ਹਰਿਆਣੇ ਵਾਲੇ ਨੂੰ ਵਨ ਮੈਨ ਆਰਮੀ ਦਾ ਨਾਂ ਜਿਹੜਾ ਚੂੜ ਚੱਕ ਦੇ ਟੂਰਨਾਮੈਂਟ ਤੇ ਮੈਂ ਬੋਲਿਆ ਸੀਗਾ ਵੀ ਤੂੰ ਅੱਜ ਤੋਂ ਵਨ ਮੈਨ ਆਰਮੀ ਹੈ। ਤੇ ਉਹ ਰਾਇ ਕੀਤੀ ਦੋਨਾਂ ਭਰਾਵਾਂ ਨੇ, ਕਹਿੰਦਾ ਭਾਜੀ ਵੀ ਜੇ ਸ਼ੀਲੂ ਦਾ ਨਾਂ ਵਨ ਮੈਨ ਆਰਮੀ ਰੱਖਿਆ ਜਾਵੇ, ਮੈਂ ਕਿਹਾ ਵੀ ਗੱਲ ਬਣ ਜੂਗੀ। ਉਹ ਆਹ ਇਨਸਾਨ ਹੈ ਜਿਸ ਨੌਜਵਾਨ ਨੇ ਮੇਰੇ ਵੀਰੋ ਉਹ ਨਾਂ ਰੱਖਿਆ ਸੀਗਾ। ਔਰ ਜਦੋਂ ਗੱਲ ਹੋਈ ਹਾਕਮ ਵਾਲੀਏ ਜੱਗੂ ਦੀ, ਕਹਿੰਦਾ ਬਾਈ ਮੈਨੂੰ ਰੈਂਬੋ ਵਰਗਾ ਲੱਗਦਾ। ਮੈਂ ਕਿਹਾ ਵਾਕਈ ਯਾਰ ਇਹ ਰੈਂਬੋ ਵਰਗਾ ਲੱਗਦਾ ਹੈ। ਕਹਿੰਦਾ ਬਾਈ ਇਹਦਾ ਨਾਂ ਜੇ ਕਿਤੇ ਰੈਂਬੋ ਰੱਖਿਆ ਜਾਵੇ, ਉਹ ਨਾਂ ਅੱਜ ਇੰਨਾ ਪ੍ਰਚਲਿਤ ਹੋ ਗਿਆ ਹੈ, ਹਰ ਇੱਕ ਉਹਨੂੰ ਜੱਗੂ ਘੱਟ ਕਹਿੰਦਾ ਹੈ ਔਰ ਕਬੱਡੀ ਦੇ ਪ੍ਰੇਮੀ ਆ ਜਿਹੜੇ ਉਹਨੂੰ ਰੈਂਬੋ ਕਹਿ ਕੇ ਪੁਕਾਰਦੇ ਆ। ਜਦੋਂ ਗੱਲ ਆਈ ਮੇਰੇ ਵੀਰੋ, ਕਹਿੰਦੇ ਰਾਜੇ ਪੱਧਰੀ ਵਾਲੇ ਦੀ, ਬਹੁਤ ਤਗੜੇ ਮੈਚ ਖੇਡਿਆ ਔਰ ਕਈ ਮੈਚਾਂ ਦਾ ਪਾਸਾ ਪਲਟਿਆ। ਤੇ ਮਾਲੇ ਨੇ ਫੋਨ ਕੀਤਾ, ਕਹਿੰਦਾ ਇਹਨੂੰ ਕਹਿ ਦੇ ਵੀ ਇਹ ਅੱਜ ਤੋਂ ਗੇਮ ਚੇਂਜਰ ਆ ਕਬੱਡੀ ਦਾ। ਸੋ ਬਹੁਤ ਸਾਰੇ ਖਿਡਾਰੀਆਂ ਨੂੰ ਜਿਹੜਾ ਨਾਂ ਇਸ ਭਰਾ ਨੇ ਦਿੱਤਾ ਹੈ ਔਰ ਰਛਪਾਲ ਮਾਲੇ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਖੇਮਕਰਨ ਦੀ ਧਰਤੀ, ਆਰਮੀ ਦੇ ਵਿੱਚ ਜੌਬ ਕਰਦਾ ਸਾਡਾ ਭਰਾ। ਬਹੁਤ ਬਹੁਤ।